ਸਤਿ ਸ਼੍ਰੀ ਅਕਾਲ ਦੋਸਤੋ, ਬਠਿੰਡਾ ਕਿਸਾਨ ਮੇਲੇ ਦੇ ਵਿੱਚ ਆਪਾਂ ਖੜੇ ਆ ਤੇ ਇੱਥੇ ਇੱਕ ਸਾਡੀ ਭੈਣ ਆਈ ਹੋਈ ਆ, ਸੰਧੂ ਮਧੂ ਮੱਖੀ ਫਾਰਮ, ਪਿੰਡ ਮੋਹਾਲਾ, ਜ਼ਿਲ੍ਹਾ ਬਠਿੰਡਾ ਜੀ। ਤੇ ਦੇਖਿਆ ਗਿਆ ਇਹਨਾਂ ਕੋਲੇ ਬਹੁਤ ਵਧੀਆ ਅ, ਅਲੱਗ-ਅਲੱਗ ਫਲੇਵਰ ਦੇ ਵਿੱਚ ਸ਼ਹਿਦ ਹੈਗਾ ਹਨਾ। ਸਾਰੀ ਜਾਣਕਾਰੀ ਲੈਣੇ ਆਪਾਂ। ਭੈਣੇ, ਸਤਿ ਸ਼੍ਰੀ ਅਕਾਲ ਜੀ।
ਵੀਰੇ ਸਤਿ ਸ਼੍ਰੀ ਅਕਾਲ। ਮੈਂ ਪਿੰਡ ਮੁਹਾਲਾ, ਜ਼ਿਲ੍ਹਾ ਬਠਿੰਡਾ ਤੋਂ ਰਹਿਣ ਵਾਲੀ ਹਾਂ।
ਅ, ਹਾਂਜੀ।
ਮੇਰਾ ਨਾਮ ਮਨਜੋਤ ਕੌਰ ਹੈ, ਪਾਪਾ ਦਾ ਨਾਮ ਸਰਦਾਰ ਮੱਖਣ ਸਿੰਘ ਹੈ।
ਹਾਂਜੀ।
ਹਾਂਜੀ, ਪਾਪਾ ਨੂੰ ਪੱਚੀ ਸਾਲ ਹੋ ਗਏ ਕੰਮ ਕਰਦੇ ਹੋਇਆਂ ਨੂੰ ਮੱਖੀਆਂ ਦਾ।
ਠੀਕ ਹੈ ਭੈਣੇ।
ਹਾਂਜੀ, ਪਾਪਾ ਨੇ ਪੰਜ ਬਕਸਿਆਂ ਦੇ ਉੱਪਰੋਂ ਕੰਮ ਚਲਾਇਆ ਸੀਗਾ ਮੱਖੀਆਂ ਦਾ।
ਹਾਂਜੀ।
ਹਾਂਜੀ।
ਹੁਣ ਤੁਹਾਡੇ ਕੋਲੇ ਕਿੰਨੇ ਬਾਕਸ ਹੈਗੇ ਨੇ ਜੀ?
ਸਾਡੇ ਕੋਲ ਦੋ ਹਜ਼ਾਰ ਦੇ ਕਰੀਬ ਬਾਕਸ ਹੈਗਾ ਗਾ। ਪਾਪਾ ਹੋਰੇ ਚਾਰ ਭਰਾ ਗਏ, ਵਿੱਚੋਂ ਇੱਕ ਨਹੀਂ ਕੰਮ ਕਰਦਾ, ਦੂਜੇ ਤਿੰਨ ਮੱਖੀਆਂ ਦਾ ਕੰਮ ਹੀ ਕਰਦੇ ਆ।
ਠੀਕ ਹੈ ਜੀ। ਅੱਛਾ, ਤੁਹਾਡਾ ਪੁਰਾਣਾ ਕੰਮ ਹੈਗਾ ਸ਼ਹਿਦ ਦਾ ਹੀ ਹਨਾ?
ਹਾਂਜੀ, ਬਹੁਤ ਪੁਰਾਣਾ। ਹਾਂਜੀ।
ਇਹ ਭੈਣੇ, ਜਿਵੇਂ ਹੁਣ ਚਲੋ ਅੰਕਲ ਹੋਰੀ ਕੰਮ ਕਰਦੇ ਸੀ, ਤੁਸੀਂ ਫਿਰ ਇਸ ਕੰਮ 'ਚ ਕਿਵੇਂ ਆਏ ਹੋ? ਮਾਰਕੀਟਿੰਗ ਵਾਲੇ ਪਾਸੇ ਆਏ ਹੋ ਤੁਸੀਂ?
ਹਾਂਜੀ, ਪਾਪਾ ਹੋਰਾਂ ਨੂੰ ਸ਼ੁਰੂ ਤੋਂ ਜਦੋਂ ਸਮਝ ਲਓ ਇੱਕ ਤਰ੍ਹਾਂ ਦਾ ਅਸੀਂ ਮੱਖੀਆਂ ਵਾਲੇ ਘਰੇ ਜਦੋਂ ਜੰਮੇ ਪਲੇ ਆ, ਕਿਉਂਕਿ ਪਾਪਾ ਨੂੰ ਪੱਚੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਛੋਟੇ ਹੁੰਦਿਆਂ ਨੂੰ ਉਹਨਾਂ ਦੇ ਘਰੇ ਜਦੋਂ ਜਨਮ ਲੈਤਾ, ਸ਼ੁਰੂ ਤੋਂ ਹੀ ਬਸ ਮੱਖੀਆਂ ਨਾਲ, ਜਿਵੇਂ ਲੋਕ ਡਰਦੇ ਆ, ਅਸੀਂ ਇਹਨਾਂ ਨਾਲ ਖੇਡਦੇ ਹੁੰਦੇ ਸੀਗੇ ਮੱਖੀਆਂ ਦੇ ਡੱਬਿਆਂ ਦੇ ਨਾਲ ਹੀ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ, ਸਾਨੂੰ ਕੋਈ ਉਹ ਨਹੀਂ ਗਾ।
ਹੂੰ।
ਅਤੇ ਫਿਰ ਹੌਲੀ ਹੌਲੀ ਦੇਖਦੇ ਗਏ ਦੇਖਦੇ ਗਏ, ਜਦੋਂ ਪਲੱਸ ਟੂ ਕਲੀਅਰ ਹੋਈ ਤਾਂ ਪਤਾ ਲੱਗਿਆ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚੋਂ ਇੱਥੇ ਕੇ ਵੀ ਕੇ ਚੋਂ ਸਿਖਲਾਈ ਦਿੱਤੀ ਜਾਂਦੀ ਹੈ ਮੱਖੀਆਂ ਦੀ।
ਹੂੰ। ਹਾਂਜੀ।
ਪਾਪਾ ਕੀ ਪਾਪ ਸਾਡੇ ਬ੍ਰਦਰ ਨਹੀਂ ਹੈਗਾ, ਪਾਪਾ ਨੂੰ ਫੀਲ ਹੁੰਦਾ ਹੁੰਦਾ ਸੀਗਾ ਕਿ ਮੇਰੇ ਪੁੱਤ ਨਹੀਂ ਹੈਗਾ, ਅਤੇ ਅਸੀਂ ਕਿਹਾ ਅਸੀਂ ਪਾਪਾ ਨੂੰ ਪੁੱਤ ਹੀ ਬਣ ਕੇ ਦਿਖਾਉਣਾ ਹੁਣ।
ਪੁੱਤ ਨਹੀਂ ਹੈਗਾ। ਹੂੰ।
ਬਸ ਇਹਦਾ ਕਰਕੇ ਫਿਰ ਸਾਨੂੰ ਊਸ਼ਾ ਗੋਇਲ ਮੈਡਮ ਮਿਲੇ, ਫਿਰ ਉਹਨਾਂ ਨਾਲ ਜਾਣਕਾਰੀ ਮੈਡਮ ਨਾਲ, ਫਿਰ ਮੈਡਮ ਨੇ ਸਾਨੂੰ ਐਫ ਆਈ ਸੀ ਨੰਬਰ ਦਿੱਤਾ ਸਾਡਾ।
ਜੀ। ਹੂੰ।
ਫਿਰ ਮੈਡਮ ਨੇ ਇੱਦਾਂ ਸਾਨੂੰ ਕਿਹਾ ਕਿ ਇਹਦੇ ਬ੍ਰੈਂਡ ਆਪਦੇ ਸੰਧੂ ਬੀ ਹਨੀ ਦੇ ਨਾਂ 'ਤੇ ਬਣਾਓ, ਕਿ ਅਲੱਗ ਤੋਂ ਕਿ ਆਪਾਂ ਮਾਰਕੀਟਿੰਗ 'ਚ ਲੈ ਕੇ ਆਵਾਂਗੇ ਇਹਨਾਂ ਨੂੰ।
ਇਹ ਤੁਹਾਡੀ ਆਪਣੀ ਬ੍ਰਾਂਡਿੰਗ ਹੈਗੀ ਹੈ ਹਨਾ?
ਹਾਂਜੀ, ਆਪਣੀ ਆਪਦੀ ਆ। ਪਰਸੋਂ ਵੀ ਫਲਾਰ ਵਾਲਾ ਜਿਹੜਾ ਫਲਾਵਰ ਫੈਸਟੀਵਲ ਹੋਇਆ ਸੀ, ਹਾਂਜੀ, ਉਹਦੇ ਵਿੱਚ ਵੀ ਆਪਣੀ ਬਹੁਤ ਵਧੀਆ ਸੇਲਿੰਗ ਰਹੀ।
ਫਲਾਵਰ ਸ਼ੋਅ ਹੋਇਆ ਸੀ, ਹਾਂਜੀ।
ਮੈਡਮ ਨੇ ਸਪੈਸ਼ਲ ਸਾਡੀ ਸਟੋਲ ਹੀ ਲਵਾਈ ਸੀ ਉੱਥੇ, ਹੋਰ ਕੋਈ ਵੀ ਸਟੋਲ ਨਹੀਂ ਹੈਗੀ ਸੀ।
ਓਕੇ।
ਹਾਂਜੀ।
ਤੁਸੀਂ ਫਿਰ ਜਿਹੜਾ ਬਾਪੂ ਦਾ ਕੰਮ ਸੀਗਾ ਉਹ ਪੁੱਤ ਬਣ ਕੇ ਸਾਂਭ ਲਿਆ ਹੈਗਾ।
ਹਾਂਜੀ, ਉਹ ਮੈਂ ਕਿਹਾ, ਹਾਂਜੀ, ਉਹ ਮੈਂ ਫਿਰ ਪੁੱਤ ਬਣ ਕੇ ਸਾਂਭ ਲਿਆ। ਵੱਡੀ ਸਿਸਟਰ ਫੋਰਨ ਚਲੀ ਗਈ, ਪਰ ਉਹਨਾਂ ਨੇ ਵੀ ਆਪਣੀ ਕੇ ਵੀ ਕੇ ਚੋਂ ਸਿਖਲਾਈ ਲੈਤੀ ਆ ਮੱਖੀਆਂ ਦੀ, ਛੋਟੀ ਨੇ ਵੀ ਲੈਤੀ ਹੋਈ ਆ, ਮੈਂ ਵੀ ਲੈਤੀ ਆ।
ਓਕੇ। ਹੂੰ। ਠੀਕ ਹੈ ਜੀ।
ਹਾਂਜੀ, ਅਸੀਂ ਤਿੰਨਾਂ ਭੈਣਾਂ ਨੇ।
ਹੁਣ ਫਿਰ ਕਿੱਦਾਂ ਮਾਰਕੀਟਿੰਗ ਕਰਦੇ ਹੋ? ਕਿਹੜੇ ਕਿਹੜੇ ਫਲੇਵਰ ਦੇ ਵਿੱਚ ਤੁਹਾਡੇ ਕੋਲੇ ਹਨੀ ਹੁੰਦਾ ਹੈਗਾ?
ਸਾਡੇ ਕੋਲ ਹੁਣ ਜਿਵੇਂ ਆ ਸਰ੍ਹੋਂ ਦਾ ਆ ਗਿਆ, ਕਹਿੰਦੇ ਆ, ਹਾਂਜੀ, ਵਾਈਟ ਹਨੀ ਸਰ੍ਹੋਂ ਦਾ, ਇਹ ਆਪਣੇ ਕੋਟਾ ਬੂੰਦੀ ਵਾਲੀ ਸਾਈਡ ਪਾਇਆ ਜਾਂਦਾ।
ਵਾਈਟ ਹਨੀ। ਹਾਂਜੀ।
ਲੋਕ ਵੈਸੇ ਆਪਣੇ ਲੋਕਾਂ ਨੂੰ ਇਹ ਇਹ ਨਹੀਂ ਪਤਾ ਕਿ ਇਹ ਆਪਣੇ ਨੂੰ ਬਹੁਤ ਜ਼ਿਆਦਾ ਵਧੀਆ, ਆਪਣੇ ਲਈ ਇੰਨਾ ਕੁ ਜ਼ਿਆਦਾ ਗੁਣਕਾਰੀ ਆ ਇਹ।
ਹੂੰ।
ਜੇ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਪਾਈ ਜਾਂਦੀ ਆ।
ਹਾਂਜੀ। ਹਾਂਜੀ।
ਲੋਕਾਂ ਨੂੰ ਇਹ ਹੁੰਦਾ ਕਿ ਇਹਦੇ ਵਿੱਚ ਚੀਨੀ ਪਾਈ ਜਾਂਦੀ ਆ, ਇਹਦੇ ਵਿੱਚ ਜੋ ਕਿ ਚੀਨੀ ਇੱਕ ਪਰਸੈਂਟ ਵੀ ਨਹੀਂ ਹੁੰਦੀ।
ਹਾਂਜੀ। ਜੀ।
ਆਪਾਂ ਨੂੰ ਜੇ ਚੀਨੀ ਹੋਊਗੀ ਤਾਂ ਆਪਾਂ ਨੂੰ ਟੈਸਟ ਕਰਕੇ ਐਫ ਆਈ ਸੀ ਨੰਬਰ ਦਿੰਦੇ ਆ, ਵੈਸੇ ਉਹ ਐਫ ਆਈ ਸੀ ਨੰਬਰ ਨਹੀਂ ਦਿੰਦੇ।
ਨਹੀਂ ਦਿੰਦੇ, ਹਾਂਜੀ।
ਹਾਂਜੀ, ਉਹ ਇਹਨਾਂ ਨੂੰ ਆਪਾਂ ਬਸ ਇਹ ਦਿਖਾਉਣ ਮਾਰੇ ਕਿ ਇਹ ਸ਼ਹਿਦ ਹੀ ਆ, ਕਿ ਟੇਸਟ ਕਰਕੇ ਦਿਖਾਇਆ ਜਾਂਦਾ। ਸਰ੍ਹੋਂ ਦਾ ਸ਼ਹਿਦ ਆ ਗਿਆ, ਇਹ ਮਲਟੀ ਆ ਗਿਆ, ਜਿਵੇਂ ਸਫੈਦੇ, ਹਾਂਜੀ, ਸਫੈਦੇ ਟਾਹਲੀ ਦਾ ਆ ਗਿਆ, ਆਹ ਬੇਰੀ ਦਾ ਆ ਗਿਆ।
ਹੂੰ। ਹਾਂਜੀ। ਮਲਟੀ ਫਲੋਰਾ। ਜੀ। ਹਾਂਜੀ।
ਹਾਂਜੀ, ਅਲੱਗ-ਅਲੱਗ ਇੱਦਾਂ ਦੇ ਪਾਏ ਜਾਂਦੇ ਆ।
ਠੀਕ ਹੈ ਜੀ।
ਇਹ ਫਿਰ ਤੁਸੀਂ ਜਿਹੜੀ ਮਾਰਕੀਟਿੰਗ ਆ ਖੁਦ ਹੀ ਕਰਦੇ ਹੋ ਰਿਟੇਲ ਦੀ ਜਾਂ ਸੇਲ ਤੇ ਵੀ ਦਿੰਦੇ ਹੋ ਹੈਗੇ ਹੋ?
ਹਾਂਜੀ, ਹੋਲਸੇਲ ਤੇ ਇਕੱਠਾ ਹੁਣ ਦੋ ਹਜ਼ਾਰ ਬਾਕਸ ਆ, ਤੁਸੀਂ ਆਪ ਹੀ ਲਾ ਲਓ, ਇੱਕ ਬਾਕਸ ਪਿੱਛੇ ਇੱਕ ਬਾਲਟੀ ਹਨਾ ਇੱਕ ਵਾਰੀ ਚੋਂ ਨਿਕਲੇ ਆਉਂਦੀ ਆ ਇੱਕ ਉਹਦੇ ਚੋਂ।
ਹੂੰ। ਹਾਂਜੀ।
ਹਾਂਜੀ, ਤੇ ਇਕੱਠਾ ਚੁਕਾਇਆ ਜਾਂਦਾ ਕੰਪਨੀਆਂ ਨਾਲ ਕਰਕੇ ਕੰਟੈਕਟ, ਉਹਨਾਂ ਨਾਲ ਚੁਕਾਇਆ ਜਾਂਦਾ ਹੈ ਤੇ ਵਿੱਚੋਂ ਕੁਛ ਕੁ ਅਸੀਂ ਰੱਖ ਲਈਦਾ, ਫਿਰ ਉਹ ਇੱਦਾਂ ਆਪਾਂ ਹਾਂਜੀ ਮਾਰਕੀਟਿੰਗ ਕਰਦੇ ਹਾਂ।
ਓਕੇ, ਉਹ ਖੁਦ ਮਾਰਕੀਟਿੰਗ ਕਰਦੇ ਹੋ। ਜੇ ਆਪਾਂ ਮੇਲੇ ਦੀ ਗੱਲ ਕਰੀਏ, ਅੱਜ ਬਠਿੰਡਾ ਕਿਸਾਨ ਮੇਲੇ ਦੇ ਵਿੱਚ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈਗਾ ਲੋਕਾਂ ਵੱਲੋਂ?
ਬਹੁਤ ਵਧੀਆ ਹੁੰਗਾਰਾ ਮਿਲਿਆ ਹੈ। ਮੈਨੂੰ ਦੋ ਸਾਲ ਹੋ ਗਏ ਇਹਦੇ ਵਿੱਚ ਆਈ ਨੂੰ। ਮੈਨੂੰ ਇਹ ਮੈਨੂੰ ਇਹ ਉਮੀਦ ਨਹੀਂ ਸੀਗੀ ਕਿ ਮੈਨੂੰ ਇੰਨਾ ਵਧੀਆ ਰਿਸਪੌਂਸ ਮਿਲੂਗਾ।
ਹੂੰ। ਹੂੰ।
ਪਾਪਾ ਦਾ ਜਦੋਂ ਅਸੀਂ ਐਫ ਆਈ ਸੀ ਨੰਬਰ ਲੈਂਦੇ ਸੀ, ਪਾਪਾ ਨੇ ਕਿਹਾ ਸੀ ਕਿ ਪੁੱਤ ਇਹਦੇ ਵਿੱਚ ਆਪਾਂ ਨਹੀਂ ਪੈਣਾ।
ਹਾਂਜੀ।
ਹੁਣ ਪਾਪਾ ਖੁਦ ਕਹਿੰਦੇ ਆ ਕਿ ਪੁੱਤ ਆਪਣੇ ਮੇਲਾ ਆਪਾਂ ਚੱਲਾਂਗੇ।
ਚੱਲਾਂਗੇ ਹਨਾ।
ਹਾਂਜੀ, ਫਿਰ ਐਂ ਹੁੰਦਾ ਕਿ ਹਾਂ ਕਿ ਪਾਪਾ।
ਜਿਵੇਂ ਬਾਪੂ ਜੀ ਨੇ ਤਾਂ ਤੁਹਾਨੂੰ ਸਪੋਰਟ ਕੀਤੀ ਹੈ ਹਨਾ, ਡਟ ਕੇ ਤੁਸੀਂ ਵੀ ਉਹਨਾਂ ਦਾ ਪੁੱਤ ਬਣ ਕੇ ਕੰਮ ਕਰ ਰਹੇ ਹੋ।
ਹਾਂਜੀ, ਬਹੁਤ ਜ਼ਿਆਦੇ। ਹਾਂਜੀ ਹਾਂਜੀ।
ਤੇ ਜੇਕਰ ਆਪਾਂ ਗੱਲ ਕਰੀਏ ਸਮਾਜ ਦੀ, ਰਿਸ਼ਤੇਦਾਰਾਂ ਦੀ, ਕਿਉਂਕਿ ਰਿਸ਼ਤੇਦਾਰਾਂ ਨੂੰ ਹੁੰਦਾ ਆਪਣੇ ਅਲੱਗ ਸੋਚਾਂ ਹੁੰਦੀਆਂ ਹਨਾ ਵੀ ਕੁੜੀਆਂ ਦੇ ਇਹ ਕੰਮ ਮਿੱਥੇ ਹੋਏ।
ਹਾਂਜੀ, ਰਿਸ਼ਤੇਦਾਰ ਬਹੁਤ ਕਰਦੇ ਆ, ਬਹੁਤ ਕਰਦੇ ਆ ਕਿ ਤੁਸੀਂ ਮਾਲ ਵਾਲੇ ਜਵਾਕ ਬਹੁਤ ਚਾਂਭਲੇ ਹੋਏ ਆ ਇਹ।
ਅੱਛਾ।
ਹਾਂਜੀ, ਸਾਡੇ ਸਾਰੇ ਰਿਸ਼ਤੇਦਾਰ ਇਹ ਗੱਲ ਕਹਿੰਦੇ ਆ ਮੰਮਾ ਪਾਪਾ ਨੂੰ ਕਿ ਤੁਸੀਂ ਆਪਣੀਆਂ ਬੱਚੀਆਂ ਬਹੁਤ ਚੰਬਲਾਈਆਂ ਹੋਈਆਂ ਏ।
ਹੂੰ। ਹੂੰ।
ਤੇ ਮੰਮਾ ਕਹਿੰਦੇ ਆ ਕਿ ਨਹੀਂ, ਸਾਨੂੰ ਇੱਕ ਇੱਕ ਪੈਸੇ ਦਾ ਉਹਨਾਂ ਨੇ ਹਿਸਾਬ ਦੇਣਾ ਏ। ਇਹ ਨਹੀਂ ਹੈਗਾ ਕਿ ਮਾਂ ਪਿਓ ਨੂੰ ਨਹੀਂ, ਬੱਚਿਆਂ ਨੂੰ ਪੈਸੇ ਨਹੀਂ ਫੜਾਉਂਦੇ।
ਹਾਂਜੀ। ਹੂੰ।
ਸਾਡੇ ਕੋਲ ਸਾਰੇ ਪੈਸੇ ਸਾਡੇ ਕੋਲ ਹੁੰਦੇ ਆ, ਮਾਂ ਪਿਓ ਨੇ ਸਮਾਂ ਦੀ ਸਾਡੇ ਤੋਂ ਮੰਗ ਕੇ ਲੈਣੇ ਆ ਕਿ ਪੁੱਤ ਸਾਨੂੰ ਅੱਜ ਇੰਨੇ ਪੈਸੇ ਚਾਹੀਦੇ ਆ, ਦੇ ਦਿਓ।
ਹੂੰ। ਠੀਕ ਹੈ ਜੀ।
ਹਾਂਜੀ, ਕਿ ਅਸੀਂ ਪੁੱਤ, ਹਾਂਜੀ, ਬਹੁਤ ਜ਼ਿਆਦਾ।
ਬਹੁਤ ਮਾਣ ਵਾਲੀ ਗੱਲ ਆ ਭੈਣੇ, ਬਹੁਤ ਮਾਣ ਵਾਲੀ ਗੱਲ ਆ ਹਨਾ।
ਪਰ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਨੂੰ ਇੱਦਾਂ ਹੀ ਬਣਾਈ ਰੱਖੇ, ਮਾਂ ਪਿਓ ਦੇ ਸਤਿਕਾਰ ਅਸੀਂ ਇੱਦਾਂ ਹੀ ਕਰਦੇ ਰਹੀਏ।
ਠੀਕ ਹੈ ਭੈਣੇ।
ਗਾਂਹ ਵੀ ਜਾਣਾ ਹੈ ਬੇਗਾਨੇ ਘਰੇ, ਉੱਥੇ ਵੀ ਅਸੀਂ ਇੱਦਾਂ ਹੀ ਆਪਣੇ ਸਤਿਕਾਰ 'ਚ ਹੀ ਰਹੀਏ।
ਇੱਕ ਭੈਣੇ, ਆਪਣੇ ਜਿਹੜੇ ਜਿੰਨੇ ਕਿਸਾਨੀ ਪਰਿਵਾਰਾਂ ਨਾਲ ਸੰਬੰਧਿਤ ਬੱਚੇ ਆ ਹਨਾ, ਉਹਨਾਂ 'ਚ ਬਹੁਤ ਕਮੀ ਦੇਖੀ ਗਈ ਹੈ ਵੀ ਖੇਤੀਬਾੜੀ ਨਾਲ ਰਿਲੇਟਡ ਉਹ ਸਟੱਡੀ ਨਹੀਂ ਕਰਦੇ ਹੈਗੇ, ਬਾਕੀ ਕੋਰਸਾਂ ਵੱਲ, ਆਈਲੈਟਸ ਵੱਲ ਭੱਜ ਰਹੇ ਹੈਗੇ ਨੇ, ਜਦ ਕਿ ਖੇਤੀਬਾੜੀ ਵਾਲੇ ਕੋਰਸ ਜਿੰਨੇ ਹੈਗੇ ਨੇ ਉਹਦੇ 'ਚ ਚੰਗਾ ਸਕੋਪ ਹੈਗਾ, ਵਧੀਆ ਜੋਬ ਮਿਲਦੀਆਂ ਹੈਗੀਆਂ ਨੇ।
ਹਾਂਜੀ।
ਤੁਸੀਂ ਚਲੋ ਮਾਰਕੀਟਿੰਗ ਵੀ ਕਰਦੇ ਹੋ, ਤੁਸੀਂ ਇਹ ਦੇਖਿਆ ਹੈਗਾ ਸਿਸਟਮ ਹਨਾ ਵੀ ਕਿੰਨਾ ਸਕੋਪ ਹੈ ਇਸ ਪਾਸੇ, ਬਿਜ਼ਨਸ ਵਾਲੇ ਪਾਸੇ ਵੀ ਦੇਖੀਏ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਸਕੋਪ ਇਹਦੇ ਵਿੱਚ।
ਹੂੰ।
ਆਈਲੈਟਸ ਕਰਕੇ ਵੈਸੇ ਜੇ ਲੋਕ ਪੈਸਾ ਇੰਨਾ ਲਾ ਕੇ ਜਾਂਦੇ ਆ, ਜੋ ਇੱਥੇ ਬਿਜ਼ਨਸ ਇੰਨਾ ਪੈਸਾ ਲਾ ਕੇ ਖੋਲ੍ਹਣ, ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਏ।
ਬਹੁਤ ਵਧੀਆ ਹਨਾ।
ਹਾਂਜੀ, ਕਿਉਂਕਿ ਆਪਾਂ ਨੂੰ ਉੱਥੇ ਲੋਕ ਸ਼ਿਫਟਾਂ ਦਿਨ ਰਾਤ ਕਰਕੇ ਉਹਨਾਂ ਕਮਾਉਂਦੇ ਆ। ਜੇ ਆਪਾਂ ਇੱਦਾਂ ਐਵੇਂ ਕੰਮ ਕਰੀਆਂਗੇ ਨਾ, ਆਪਾਂ ਨੂੰ ਘੰਟਿਆਂ ਦੇ ਅਕੋਰਡਿੰਗ ਉਨੇ ਪੈਸੇ ਮਿਲਦੇ ਆ।
ਹੂੰ।
ਉਹਨਾਂ ਦੇ ਇੱਕ ਦਿਨ ਦੇ ਉਨੇ ਬਣਦੇ ਆ, ਆਪਣੇ ਘੰਟਿਆਂ ਦੇ ਅਕੋਰਡਿੰਗ ਬਣਦੇ ਆ।
ਮਿਲਦੇ ਆ।
ਬਸ ਇੱਕ ਮਿਹਨਤ ਦੇ ਹੀ ਆ।
ਬਾਕੀ ਆਪਣੇ ਬੰਦ ਵੀ ਘਰੋਂ ਆ, ਘਰੋਂ ਤੁਹਾਡਾ ਸਮਾਨ ਵਿਕਦਾ ਹੀ ਹੋਊਗਾ ਨਾ।
ਹਾਂਜੀ, ਬਣਦੇ ਵੀ ਆਪਣਾ ਖੁਦ ਦਾ ਹੀ ਆ। ਹਾਂਜੀ, ਨਾਲੇ ਆਪਾਂ ਗਰੰਟੀ ਨਾਲ ਅਗਲੇ ਨੂੰ ਕਹਿ ਸਕਦੇ ਹਾਂ।
ਹੂੰ। ਜੀ।
ਹਾਂਜੀ, ਮੈਂ ਨਾਲ ਨਾਲ ਚਾਰ ਚਟਣੀਆਂ ਦੇ ਵੀ ਕੰਮ ਕਰਦੀ ਆਂਗੀ, ਚਾਰ ਚਟਣੀਆਂ, ਹਾਂਜੀ, ਘਰ ਦੇ ਸਰੋਂ ਤੇ ਆਪਣੇ ਮਠਿਆਈਆਂ ਚੀਜ਼ਾਂ ਵੀ ਸਾਰੀਆਂ ਬਣਾ ਕੇ।
ਓਕੇ। ਠੀਕ ਹੈ ਭੈਣੇ।
ਉਹ ਐਤਕੀ ਲੱਗੀਆਂ ਨਹੀਂ ਕਿਉਂਕਿ ਪਰਸੋਂ ਫਲਾਵਰ ਫੈਸਟੀਵਲ ਸੀ, ਉੱਥੇ ਮੇਰਾ ਸਾਰਾ ਖਤਮ ਹੋ ਗਿਆ।
ਸੇਲ ਹੋ ਗਿਆ।
ਹਾਂਜੀ, ਉੱਥੇ ਸੇਲਿੰਗ ਹੋ ਗਈ ਸੀ, ਸਾਰਾ ਕੁਛ ਖਤਮ ਹੋ ਗਿਆ। ਅੱਜ ਕੱਲਾ ਸ਼ਹਿਦ ਹੀ ਲਗਾਇਆ ਏ।
ਜਿਵੇਂ ਭੈਣ ਹੁਣ ਤੁਸੀਂ ਮਾਰਕੀਟਿੰਗ ਕਰ ਰਹੇ ਹੋ ਪੈਕਿੰਗ ਕਰਕੇ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕੀ ਕੀ ਪਲਾਨ ਹੈਗੇ ਨੇ, ਕੰਮ ਨੂੰ ਕਿੱਥੋਂ ਤੱਕ ਲੈ ਕੇ ਜਾਣਾ, ਹੋਰ ਕੋਈ
ਹਾਂਜੀ। ਕੰਮ ਨੂੰ ਇਹ ਆ ਕਿ ਅਸੀਂ ਗਾਂਹ ਆਪਣੇ ਫੋਰਨ ਤੱਕ ਵੀ ਆਪਣਾ ਕੰਮ ਚਲਾਈਏ ਕਿ ਹਾਂਜੀ ਹਾਂਜੀ, ਗਾਂਹ ਗਾਂਹ ਆਪਣਾ ਨਾ ਵੱਧਦੇ ਜਾਈਏ।
ਐਕਸਪੋਰਟ ਲੈਵਲ?
ਹੁਣ ਤਾਂ ਚਲੋ ਅਸੀਂ ਮੇਲੇ ਹੀ ਲਾਉਣੇ ਆ, ਫਿਰ ਅਸੀਂ ਸਿੱਧਾ ਕੰਟੈਕਟ ਆਪਣੇ ਆਪ ਦੇ ਥਰੂ ਕਰੀਏ ਕਿ ਇਹ ਹੁੰਦਾ ਹੈ।
ਠੀਕ ਹੈ ਜੀ।
ਹਾਂਜੀ।
ਆਪਣਾ ਵਿਜ਼ਿਟਿੰਗ ਕਾਰਡ ਦਿਖਾ ਦਿਓ ਹਨਾ, ਸੰਪਰਕ ਨੰਬਰ ਆ, ਦੋਸਤੋ, ਜੇ ਕਿਸੇ ਨੇ ਸ਼ਹਿਦ ਲੈਣਾ ਹੈਗਾ, ਕੋਈ ਜਾਣਕਾਰੀ ਲੈਣੀ ਇਹਨਾਂ ਤੋਂ, ਪਰਚੇਜ ਕਰਨਾ ਹੈਗਾ ਹਨੀ, ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਹਾਂਜੀ। ਨਾਲ ਮੱਖੀਆਂ ਜੇ ਕਿਸੇ ਨੇ ਖਰੀਦਣੀਆਂ ਵੀ ਹੈਗੀਆਂ, ਉਹਦੇ ਲਈ ਵੀ ਪਾਪਾ ਨਾਲ ਆਪਣੀ ਪੁੱਛ ਗਿੱਛ ਕਰਕੇ ਮੱਖੀਆਂ ਵੀ ਲੈ।
ਹਾਂਜੀ, ਠੀਕ ਹੈ। ਅੰਕਲ ਨੂੰ ਮਾਈਕ ਦਿਓਗੇ ਜੀ? ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਬਹੁਤ ਖੁਸ਼ੀ ਹੋਈ ਜੀ, ਮਾਣ ਵਾਲੀ ਗੱਲ ਆ ਹਨਾ, ਤੁਹਾਡੀ ਧੀ ਹੈਗੀ, ਇੰਨਾ ਕੰਮ ਸਾਂਭਿਆ ਹੈਗਾ, ਤੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਤਾਂ ਕਹਿਣਾ ਚਾਹੂੰਗਾ ਵੀ ਜਿਹੜੇ ਨੌਜਵਾਨ ਮੁੰਡੇ ਭਟਕਦੇ ਫਿਰਦੇ ਆ, ਉਹਨਾਂ ਨੂੰ ਵੀ ਇਸ ਕੰਮ 'ਚ ਆਉਣਾ ਚਾਹੀਦਾ ਹੈ।
ਹਾਂਜੀ ਜੀ।
ਬਹੁਤ ਵਧੀਆ, ਬੜਾ ਵਧੀਆ ਸਹਾਇਕ ਧੰਦਾ ਇਹ ਜ਼ਿਮੀਂਦਾਰਾਂ ਵਾਸਤੇ, ਤੇ ਨਾਲ ਇਹਦੇ ਨਾਲ ਬਦਲਾਅ ਜਿਹੜਾ ਆਪਾਂ ਕਹਿੰਦੇ ਵੀ ਖੇਤੀ ਬਦਲਾਅ ਕਰਾਂਗੇ, ਖੇਤੀ ਬਦਲਾਅ ਵੱਲ ਵੀ ਇਸ ਧੰਦੇ ਨਾਲ ਜਾਇਆ ਜਾ ਸਕਦਾ।
ਹਾਂਜੀ। ਹੂੰ ਹੂੰ ਜਾਇਆ ਜਾ ਸਕਦਾ।
ਕਿਉਂ ਮੱਕੀ ਬੀਜੋਗੇ ਤੁਸੀਂ, ਤੁਹਾਨੂੰ ਜੇ ਇਹਦੇ ਰਿਲੇਟਡ ਤੁਸੀਂ ਫਸਲਾਂ ਬੀਜੋਗੇ, ਸਰ੍ਹੋਂ ਬੀਜੋਗੇ, ਇਹ ਬੀਜੋਗੇ, ਜਿਹੜੀਆਂ ਤੇਲ ਬੀਜ ਫਸਲਾਂ ਉਹਨਾਂ ਤੇ ਜ਼ਿਆਦਾ ਤੁਸੀਂ ਜ਼ੋਰ ਦਿਓਗੇ ਤਾਂ ਮੱਖੀਆਂ ਦਾ ਵੀ ਨਾਲ ਧੰਦਾ ਤੁਹਾਡਾ ਵਧੀਆ ਚੱਲੂਗਾ।
ਹਾਂਜੀ। ਹੂੰ ਹੂੰ ਹਾਂਜੀ, ਵਧੀਆ ਚੱਲੂਗਾ।
ਨਾਲੇ ਤਾਂ ਤਬਦੀਲੀ ਹੋ ਜੂ ਖੇਤੀ ਚੋਂ ਤੇ ਨਾਲੇ ਨਾਲ ਸਹਾਇਕ ਧੰਦਾ ਕੰਮ ਚੱਲ ਜੂਗਾ।
ਹੂੰ ਜੀ। ਬਾਪੂ ਜੀ, ਸ਼ਹਿਦ ਦੇ ਵਿੱਚ ਜਿਵੇਂ ਮੱਖੀਆਂ ਨੂੰ ਲੈ ਕੇ ਜਾਣਾ ਪੈਂਦਾ, ਮਾਈਗ੍ਰੇਸ਼ਨ ਹੁੰਦੀ ਹੈ ਹਨਾ, ਤੁਸੀਂ ਲੈ ਕੇ ਜਾਂਦੇ ਹੋ ਫਿਰ ਜੀ?
ਬਹੁਤ ਜ਼ਰੂਰੀ ਹੈ। ਆ ਮਾਈਗ੍ਰੇਸ਼ਨ ਬਹੁਤ ਲੰਮੀ ਹੁੰਦੀ ਹੈ ਜੀ। ਹਾਂ ਜੀ, ਜਾਂਦੇ ਹਾਂ ਅਸੀਂ, ਕੋਟਾ ਬੂੰਦੀ ਜਾਂਦੇ ਹਾਂ, ਯੂਪੀ ਜਾਂਦੇ ਹਾਂ।
ਅੱਛਾ ਜੀ। ਹਾਂਜੀ। ਤੇ ਠੀਕ ਹੈ ਜੀ।
ਇਹ ਅੱਠ ਸੌ ਗ੍ਰਾਮ ਹੈ ਜੀ। ਯੂਪੀ ਜਾਂਦੇ ਹਾਂ ਜੀ, ਇੱਧਰ ਅੰਮ੍ਰਿਤਸਰ ਨਹੀਂ ਜਾਂਦੇ ਹਾਂ।
ਹਾਂਜੀ, ਠੀਕ ਹੈ ਜੀ।
ਐਤਕੀ ਜੰਮੂ ਜਾਣ ਦੀ ਵੀ ਸਕੀਮ ਹੈਗੀ ਆ ਵੀ ਜੰਮੂ ਜਾਵਾਂਗੇ।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਦੇ ਵਿੱਚ? ਕਿਵੇਂ ਆਏ ਸੀ ਤੁਸੀਂ, ਕਿਹਨੇ ਦੱਸਿਆ ਸੀ ਤੁਹਾਨੂੰ ਇਸ ਕੰਮ?
ਪੱਚੀ ਸਾਲ ਹੋ ਗਏ ਜੀ ਕੰਮ ਕਰਦੇ। ਸਾਡਾ ਰਿਸ਼ਤੇਦਾਰ ਕੰਮ ਕਰਦਾ ਹੁੰਦਾ ਸੀ ਪਹਿਲਾਂ ਜੀ ਕੋਈ, ਗੋਬਿੰਦਪੁਰ ਤੋਂ ਮੇਰਾ ਸਾਢੂ ਸੀਗਾ, ਉਹ ਮੁਲਾਜ਼ਮ ਲੱਗਿਆ ਹੋਇਆ ਸੀ ਸੁਖਦੇਵ ਸਿੰਘ, ਉਹ ਤੋਂ ਕੰਮ ਸਿੱਖਿਆ ਸੀ ਮੈਂ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਹਾਂਜੀ,
ਫਿਰ ਕੇ ਵੀ ਕੇ ਨਾਲ ਸੰਪਰਕ ਬਣਾ ਲਿਆ, ਕੇ ਵੀ ਕੇ ਤੋਂ ਕੰਮ ਸਿੱਖ ਲਿਆ।
ਓਕੇ।
ਉਹ ਤੋਂ ਬਾਅਦ ਕੰਮ ਚਲਾ ਕੇ ਪਿੱਛੇ ਮੁੜ ਕੇ ਨਹੀਂ ਵੇਖਿਆ, ਕਾਫੀ ਕੰਮ ਚਲਾਇਆ।
ਉਸ ਤੋਂ ਬਾਅਦ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ? ਹੂੰ
ਪੰਜ ਬਕਸਿਆਂ ਤੋਂ ਕੰਮ ਚਲਾ ਕੇ ਅੱਜ ਸਾਡੇ ਕੋਲ ਦੋ ਹਜ਼ਾਰ ਪੱਚੀ ਸੌ ਬਕਸਾ ਤਿੰਨ ਭਾਈਆਂ ਕੋਲੇ।
ਠੀਕ ਹੈ। ਕਿੰਨਾ ਕੁ ਦਿੱਤਾ ਹੈਗਾ ਸ਼ਹਿਦ ਦੇ ਕੰਮ ਨੇ ਹੁਣ ਤੱਕ ਜੇ ਆਪਾਂ ਗੱਲ?
ਬਹੁਤ ਕੁਛ ਦਿੱਤਾ ਅਸੀਂ, ਬਹੁਤ ਕੁਛ ਕਮਾਇਆ।
ਬਹੁਤ ਕੁਛ।
ਸੋ ਐਂ ਮੰਨ ਕੇ ਚਲੋ ਵੀ ਅਠਾਰਾਂ ਕਿੱਲੇ ਜ਼ਮੀਨ ਬਣਾਈ ਹੈ ਇਸ ਕੰਮ 'ਚ।
ਠੀਕ ਹੈ ਜੀ। ਓਕੇ।
ਲੋਕ ਤਾਂ ਸਾਨੂੰ ਪਿੰਡ 'ਚ ਬਲੈਕ ਹੀ ਕਹਿੰਦੇ ਆ ਵੀ ਬਲੈਕ ਨਾ ਬਣਾਈ ਹੈ, ਪਰ ਅਸੀਂ ਪਰੋਂ ਸਹਿ ਕੇ ਕਹਿੰਦੇ ਆ ਵੀ ਆਹ ਪ੍ਰਮਾਤਮਾ ਦੀ ਜਿੱਥੇ ਸੰਗਤ ਹੁੰਦੀ ਆ ਪ੍ਰਮਾਤਮਾ ਹੁੰਦਾ ਉੱਥੇ ਵੀ ਇੱਕ ਪੈਸਾ ਵੀ ਉਸ ਪਾਸੋਂ ਆਇਆ ਹੋਵੇ, ਇਸੇ ਨਾਲ ਹੀ ਬਣਾਇਆ ਕੰਮ, ਸਿਹਤ ਨਾਲ ਹੀ ਬਣਾਇਆ।
ਅੱਛਾ। ਹੂੰ ਇਹ ਗੱਲ ਨਾ ਆਮ ਹੀ ਦੇਖੀ ਗਈ ਹੈ ਜੀ ਆਪ।
ਲੱਖਾਂ ਰੁਪਈਆਂ ਦਾ ਕੰਮ ਕੰਮ ਕਰਦੇ ਆ। ਹੁਣ ਐਤਕੀ ਘਾਟਾ ਪੈ ਗਿਆ ਤਾਂ ਵੀ ਅਸੀਂ ਸ਼ਾਇਦ ਪਿਛਲੇ ਸਾਲ ਦਾ ਰੱਖਿਆ ਪਚਾਸੀ ਰੁਪਏ ਵੇਚ ਬੈਠੇ ਦੋ ਹਜ਼ਾਰ ਬਾਲਟੀ, ਪਰ ਫਿਰ ਵੀ ਅਸੀਂ ਵੀਹ ਤੀਹ ਲੱਖ ਰੁਪਏ ਦਾ ਕੰਮ ਕਰ ਗਏ, ਪੰਜਾਹ ਲੱਖ ਦਾ ਕੰਮ ਫਿਰ ਵੀ ਕਰ ਗਏ।
ਹੂੰ ਅੱਛਾ, ਕਰ ਗਏ। ਜਿਵੇਂ ਤੁਸੀਂ ਪਿੰਡਾਂ ਦੀ ਗੱਲ ਕੀਤੀ ਹੈ ਜੀ, ਆਪਣੇ ਪਤਾ ਨਹੀਂ ਕੀ ਚੱਕਰ ਹੁੰਦਾ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਕਹਿਣਗੇ ਠੱਗੀ ਮਾਰਦਾ, ਜਿਹੜਾ ਬਲੈਕ ਕਰਦਾ ਹੁੰਦਾ ਉਹਨੂੰ ਕੋਈ ਕਹਿੰਦਾ ਨਹੀਂ ਹੁੰਦਾ ਹਨਾ, ਇਹ ਗੱਲ ਹੁੰਦੀ ਹੈ।
ਹਾਂ ਹਾਂ, ਉਹਨੂੰ ਪਿੰਡ ਲੋਕ ਕਹਿੰਦੇ ਠੱਗੀ ਮਾਰਦਾ ਆ ਕਰਦਾ, ਲੋਕ ਕਰਦੇ, ਹਾਂ ਲੋਕ ਉਸ ਪਾਸੇ ਲਾ ਦਿੰਦੇ ਆ। ਲੋਕਾਂ ਨੇ ਬੜੀਆਂ ਇਨਕੁਆਇਰੀਆਂ ਕਰਾਈਆਂ, ਬੜਾ ਕੁਛ ਕਰਾਇਆ ਜੀ, ਬੜਾ ਕੁਛ ਝੇਲਣਾ ਪਿਆ, ਪਰ ਇਮਾਨਦਾਰੀ ਨਾਲ ਕੰਮ ਚਲਾਇਆ, ਰੱਬ ਨੇ ਬਾਂਹ ਫੜੀ ਆਪਣੀ।
ਅੱਛਾ ਅੱਛਾ। ਹੂੰ ਠੀਕ ਹੈ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਇਮਾਨਦਾਰੀ ਦੀ ਬਹੁਤ ਵੱਡੀ ਕੀਮਤ ਹੈ ਜੀ।
ਨਹੀਂ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂ, ਇਮਾਨਦਾਰੀ ਦੀ ਬਹੁਤ ਵੱਡੀ ਕੀਮਤ।
ਦੋਸਤੋ, ਇਦਾਂ ਦੇ ਮਿਹਨਤੀ ਲੋਕਾਂ ਨੂੰ ਸਪੋਰਟ ਕਰਿਓ, ਸੰਪਰਕ ਕਰਿਓ।
ਹਾਂ
ਜਿਨ੍ਹਾਂ ਨੂੰ ਸ਼ਹਿਦ ਚਾਹੀਦਾ ਘਰ ਦੀ ਵਰਤੋਂ ਲਈ, ਸੇਲ ਦੇ ਲਈ, ਤਾਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ।
ਹਾਂ ਹਾਂਜੀ,
ਸੰਧੂ ਬੀ ਹਨੀ ਦੇ ਨਾਮ ਤੇ ਇਹਨਾਂ ਦਾ ਬ੍ਰਾਂਡ ਹੈਗਾ, ਇਹ ਪੈਕਿੰਗ ਆ ਹਨਾ, ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਧੰਨਵਾਦ ਜੀ।
ਠੀਕ ਹੈ ਜੀ, ਸ਼ੁਕਰੀਆ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਆਦਰ ਦੇ ਦਿਓ। ਹਾਂਜੀ,
ਲਓ ਜੀ।
ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਸੱਠ ਅੱਠ ਸੌ ਇਕਤਾਲੀ, ਮੱਖਣ ਸਿੰਘ ਸਰਪੰਚ ਪਿੰਡ ਮੋਹਾਲਾਂ ਤੋਂ, ਤੇ ਤਿਰਾਸੀ ਤਿਹੱਤਰ ਅੱਠ ਸੌ ਦੋ ਦਸ ਨੌ ਸੌ ਚਾਰ, ਇਹਦੇ ਤੇ ਸੰਪਰਕ ਕਰ ਸਕਦੇ ਹੋ ਮਨਜੋਤ ਕੌਰ ਦੇ ਨਾਮ ਤੇ।
ਠੀਕ ਹੈ ਜੀ।
Thank you ਸਾਰੇ ਵੀਰ ਭੈਣਾਂ ਨੂੰ, thank.
ਠੀਕ ਹੈ ਭੈਣ, ਧੰਨਵਾਦ।